ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਇੱਕ ਨੌਜਵਾਨ, ਪੱਚੀ ਸਾਲ ਦਾ ਨੌਜਵਾਨ ਆ, ਫਟੇ ਪੁਰਾਣੇ ਕੱਪੜਿਆਂ ਦੇ ਵਿੱਚ ਉਹ ਇੱਕ ਸੜਕ ਤੇ ਬੈਠਾ। ਉਸਦੇ ਪੈਰ ਤੇ ਬਹੁਤ ਵੱਡਾ ਜ਼ਖਮ ਆ ਤੇ ਉਹ ਆਪਣੇ ਕੋਲ ਦੀ ਲੰਘਣ ਵਾਲਿਆਂ ਨੂੰ ਕਹਿੰਦਾ ਕਿ ਮੈਨੂੰ ਬਹੁਤ ਭੁੱਖ ਲੱਗੀ ਆ, ਮੈਨੂੰ ਖਾਣਾ ਖਵਾ ਦਿਓ, ਕੋਈ ਮੈਨੂੰ ਖਾਣਾ ਖਵਾ ਦਿਓ। ਜਿਹੜੇ ਲੋਕ ਆ ਉਹ ਉਹਦੇ ਵੱਲ ਵੇਖਦੇ ਆ, ਕੋਈ ਇੱਕ ਰੁਪਇਆ ਸੁੱਟ ਦਿੰਦਾ, ਕੋਈ ਦੋ ਰੁਪਏ, ਕੋਈ ਦਸ, ਇਸ ਤਰ੍ਹਾਂ ਪੈਸੇ ਉਹਦੇ ਕੋਲ ਸੁੱਟ ਜਾਂਦੇ ਆ, ਪਰ ਉਹਦੀ ਕੋਈ ਗੱਲ ਨਹੀਂ ਸੁਣਦਾ। ਆਸੇ-ਪਾਸੇ ਲੋਕ ਲੰਘੀ ਜਾਂਦੇ ਆ ਤੇ ਉਹ ਬੈਠਾ ਉਸੇ ਤਰ੍ਹਾਂ ਬਿਲਕ ਰਿਹਾ ਹੁੰਦਾ। ਤੇ ਉੱਥੋਂ ਨਾ ਗੱਡੀ ਲੈ ਕੇ ਕੋਈ ਲੰਘ ਰਿਹਾ ਹੁੰਦਾ, ਕੋਈ ਅਮੀਰ ਆਦਮੀ। ਉਹ ਵੇਖਦਾ ਸੜਕ ਦੇ ਪਾਸੇ, ਹਨਾ, ਕਈ ਵਾਰੀ ਆਪਾਂ ਬੈਠੇ ਹਾਂ ਗੱਡੀ 'ਚ, ਆਸੇ-ਪਾਸੇ ਵੇਖਦੇ ਜਾਂਦੇ ਹਾਂ, ਤਾਂ ਉਸ ਨੌਜਵਾਨ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਉਹ ਡਰਾਈਵਰ ਨੂੰ ਕਹਿੰਦਾ ਗੱਡੀ ਰੋਕ। ਉਹ ਗੱਡੀ ਰੋਕਦਾ ਤੇ ਆਦਮੀ ਉਤਰ ਕੇ ਉਸ ਨੌਜਵਾਨ ਕੋਲ ਜਾਂਦਾ ਤੇ ਵੇਖਦਾ ਉਹਦੇ ਪੈਰ ਤੇ ਬਹੁਤ ਵੱਡਾ ਜ਼ਖਮ ਹੁੰਦਾ ਤੇ ਉਹਦੇ ਵਿੱਚ ਕੀੜੇ ਪਏ ਹੁੰਦੇ ਆ। ਉਹਨੂੰ ਪੁੱਛਦਾ ਵੀ ਤੈਨੂੰ ਕੀ ਹੋ ਗਿਆ, ਤੂੰ ਇਸ ਹਾਲਤ ਦੇ ਵਿੱਚ? ਉਹ ਮੁੰਡਾ ਉਹਨੂੰ ਇੱਕੋ ਹੀ ਗੱਲ ਕਹਿੰਦਾ ਕਿ ਮੈਨੂੰ ਬਹੁਤ ਭੁੱਖ ਲੱਗੀ ਆ, ਬਹੁਤ ਦਿਨਾਂ ਦਾ ਮੈਂ ਖਾਣਾ ਨਹੀਂ ਖਾਧਾ, ਮੈਨੂੰ ਖਾਣਾ ਖਵਾ ਦਿਓ। ਉਹ ਨਾ ਚੱਲ ਆਪਣੇ ਡਰਾਈਵਰ ਨੂੰ ਭੇਜਦਾ ਵੀ ਤੂੰ ਕੁਛ ਖਾਣ ਨੂੰ ਲੈ ਕੇ ਆ, ਨੇੜੇ ਦਾ ਕੋਈ ਰੈਸਟੋਰੈਂਟ ਹੋਊਗਾ ਵੀ ਖਾਣਾ ਲੈ ਕੇ ਆ। ਚਲੋ ਖਾਣਾ ਲੈਣ ਭੇਜ ਦਿੰਦਾ ਤੇ ਉਹਨੂੰ ਪੁੱਛਦਾ ਵੀ ਤੂੰ ਮੈਨੂੰ ਐਂ ਦੱਸ, ਚਲੋ ਖਾਣਾ ਤਾਂ ਆ ਜਾਊਗਾ। ਤੇ ਉਹ ਨੌਜਵਾਨ ਕਹਿੰਦਾ ਵੀ ਮੇਰੇ ਮੰਮੀ ਪਾਪਾ ਦੀ ਮੌਤ ਹੋ ਗਈ ਸੀ ਜਦੋਂ ਮੈਂ ਛੋਟਾ ਸੀ, ਫਿਰ ਮੈਂ ਵੱਡਾ ਹੋਇਆ, ਪੜ੍ਹਾਈ ਲਿਖਾਈ ਮੇਰੇ ਤੋਂ ਬਹੁਤੀ ਨਹੀਂ ਹੋਈ, ਮੈਂ ਥੋੜ੍ਹਾ ਪੜ੍ਹਿਆ। ਉਸ ਤੋਂ ਬਾਅਦ ਮੈਂ ਕਿਤੇ ਕੰਮ ਲੱਗਿਆ ਸੀਗਾ ਕਿਸੇ ਫੈਕਟਰੀ ਦੇ ਵਿੱਚ ਤੇ ਉੱਥੇ ਮੇਰੇ ਪੈਰ 'ਤੇ ਸੱਟ ਲੱਗ ਗਈ ਸੀ। ਪਹਿਲਾਂ ਸੱਟ ਥੋੜ੍ਹੀ ਸੀ, ਮੇਰੇ ਤੋਂ ਓਨਾ ਇਲਾਜ ਨਹੀਂ ਹੋਇਆ, ਮੈਂ ਉਵੇਂ ਹੀ ਕੰਮ ਕਰਦਾ ਰਿਹਾ। ਮੈਂ ਹੋਟਲ ਦੇ ਮਾਲਕ ਨੂੰ ਕਿਹਾ ਕਿ ਮੈਨੂੰ ਇਲਾਜ ਲਈ ਪੈਸੇ ਚਾਹੀਦੇ ਆ। ਮੇਰੀ ਤਨਖਾਹ ਬਹੁਤ ਘੱਟ ਸੀ, ਪੰਜ ਹਜ਼ਾਰ ਰੁਪਇਆ ਸੀ ਤੇ ਉਹਦੇ ਨਾਲ ਮੇਰੇ ਖਰਚੇ ਨਹੀਂ ਸੀ ਪੂਰੇ ਹੁੰਦੇ। ਕਈ ਵਾਰੀ ਮੈਂ ਪਹਿਲਾਂ ਫੜ ਲੈਂਦਾ ਸੀ ਪੈਸੇ। ਤਾਂ ਉਸ ਫੈਕਟਰੀ ਦਾ ਮਾਲਕ ਜਿਹੜਾ ਕਹਿੰਦਾ ਵੀ ਮੈਂ ਤਾਂ ਤੇਰੀ ਤਨਖਾਹ ਦੇ ਵਿੱਚੋਂ ਦੇ ਸਕਦਾ ਤੇ ਤਨਖਾਹ ਤੂੰ ਪਹਿਲੀ ਵਾਲੀ ਲੈ ਚੁੱਕਿਆ ਗਾ, ਵੀ ਮੇਰੇ ਕੋਲੇ ਹੋਰ ਪੈਸੇ ਹੈ ਨਹੀਂ। ਕਹਿੰਦਾ ਚਲ ਮੈਂ ਮਾੜੀ ਮੋਟੀ ਦਵਾਈ ਦਵੂਈ ਲੈ ਕੇ ਇਸੇ ਤਰ੍ਹਾਂ ਕੰਮ ਕਰਦਾ ਰਿਹਾ ਤੇ ਇਹ ਨਾ ਇਨਫੈਕਸ਼ਨ ਹੋ ਗਈ ਤੇ ਹੁਣ ਮੇਰੇ ਪੈਰ ਆ ਬਹੁਤ ਦਰਦ ਕਰਦਾ। ਉਹ 'ਤੇ ਉਹਨੇ ਕੱਪੜਾ ਲਪੇਟਿਆ ਹੋਇਆ ਸੀ ਤੇ ਜਿਹੜਾ ਉਹ ਆਦਮੀ ਹੁੰਦਾ ਉਹਨੂੰ ਕਹਿੰਦਾ ਵੀ ਖੋਲ੍ਹੀਂ ਵੇਖਾਂ ਕੀ ਹੋਇਆ ਤੇਰੇ ਪੈਰ ਨੂੰ। ਉਹ ਜਦੋਂ ਪੱਟੀ ਖੋਲ੍ਹਦਾ ਤਾਂ ਉਹਦੇ ਜ਼ਖਮ ਦੇ ਵਿੱਚ ਕੀੜੇ ਪਏ ਹੁੰਦੇ ਆ। ਅਮੀਰ ਆਦਮੀ ਨੂੰ ਵੇਖ ਕੇ ਧੁੜਤੜੀ ਚੜ੍ਹਦੀ ਆ ਤੇ ਉਹ ਨਾ ਹੈਰਾਨ ਰਹਿ ਜਾਂਦਾ। ਚੱਲ ਇੰਨੇ ਨੂੰ ਡਰਾਈਵਰ ਆ ਜਿਹੜਾ ਉਹ ਖਾਣਾ ਲੈ ਕੇ ਆ ਜਾਂਦਾ। ਜਦੋਂ ਖਾਣਾ ਲੈ ਕੇ ਆਇਆ ਤੇ ਉਹਨੂੰ ਖਾਣਾ ਖਵਾਇਆ, ਉਹਨੇ ਖਾਣਾ ਮਤਲਬ ਇੰਨਾ ਐਂ ਖਾਧਾ ਵੀ ਜਿਵੇਂ ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਵੇ ਅਤੇ ਉਹ ਬਹੁਤ ਦਿਨਾਂ ਦਾ ਭੁੱਖਿਆ ਭੁੱਖਾ ਹੋਵੇ। ਅਮੀਰ ਆਦਮੀ ਉਹਨੂੰ ਪੁੱਛਦਾ ਵੀ ਹੋਰ ਖਾਣਾ ਖਾਣਾ? ਕਹਿੰਦਾ ਹਾਂ। ਉਹ ਡਰਾਈਵਰ ਨੂੰ ਕਹਿੰਦਾ ਵੀ ਹੁਣ ਤੂੰ ਵਾਹਵਾ ਖਾਣਾ ਲੈ ਕੇ ਆ। ਚਲੋ ਚਾਵਲ, ਰੋਟੀ, ਸਬਜ਼ੀ ਲੈ ਕੇ ਆਉਂਦਾ। ਪਹਿਲਾਂ ਉਹ ਉਹਦੀ ਭੁੱਖ ਮਿਟਾਉਂਦਾ, ਉਹ ਬਹੁਤ ਖਾਣਾ ਖਾਂਦਾ। ਉਸ ਤੋਂ ਬਾਅਦ ਉਹਨੂੰ ਬੋਤਲ ਦਿੰਦਾ ਗੱਡੀ 'ਚੋਂ ਕੱਢ ਕੇ ਪਾਣੀ ਦੀ ਵੀ ਤੂੰ ਪਾਣੀ ਪੀ। ਫਿਰ ਨਾ ਉਹ ਉਹਨੂੰ ਐਂ ਕਹਿੰਦਾ ਵੀ ਜੇ ਮੈਂ ਤੇਰਾ ਇਲਾਜ ਕਰਾ ਦਿਆਂ, ਵੀ ਤੂੰ ਇੱਥੇ ਬੈਠ ਕੇ ਭੀਖ ਮੰਗਣ ਨਾਲੋਂ ਵੀ ਤੂੰ ਆਪਦਾ ਇਲਾਜ ਕਰਾ ਅਤੇ ਉਸ ਤੋਂ ਬਾਅਦ ਤੂੰ ਆਪਣਾ ਕੰਮ ਕਰ। ਉਹ ਕਹਿੰਦਾ ਵੀ ਮੈਂ ਕੰਮ ਹੀ ਕਰਨਾ ਚਾਹੁੰਦਾ, ਮੈਂ ਨੌਜਵਾਨ ਮੁੰਡਾ ਹੈ ਨਾ, ਵੀ ਇਸ ਤਰ੍ਹਾਂ ਮੇਰੀ ਕਿਵੇਂ ਉਮਰ ਨਿਕਲੂਗੀ, ਵੀ ਮੇਰਾ ਹੋਰ ਕੋਈ ਨਹੀਂ ਗਾ। ਉਹ ਕਹਿੰਦਾ ਵੀ ਤੇਰਾ ਕੋਈ ਰਿਸ਼ਤੇਦਾਰ, ਮਿੱਤਰ, ਦੋਸਤ, ਆਂਢ ਗੁਆਂਢ? ਉਹ ਕਹਿੰਦਾ ਵੀ ਮੁਸੀਬਤ ਦੇ ਵੇਲੇ ਕੋਈ ਨਹੀਂ ਖੜ੍ਹਦਾ, ਵੀ ਸਭ ਨੇ ਹੈ ਨਾ ਮੈਨੂੰ ਥੋੜ੍ਹੇ ਥੋੜ੍ਹੇ ਚਲੋ ਪੈਸੇ ਦਿੱਤੇ, ਮੈਂ ਐਂ ਨਹੀਂ ਕਹਿੰਦਾ ਦਿੱਤੇ ਆ, ਪਰ ਮੇਰਾ ਇਹਦਾ ਇਲਾਜ ਨਹੀਂ ਬਣਿਆ ਗਾ, ਵੀ ਹੁਣ ਕੌਣ ਰੋਜ਼ ਦੇਵੇ ਮੈਨੂੰ ਪੈਸੇ, ਵੀ ਕੰਮ ਮੇਰੇ ਤੋਂ ਕੋਈ ਹੁੰਦਾ ਨਹੀਂ। ਚਲੋ ਅਮੀਰ ਆਦਮੀ ਨਾ ਉਹਨੂੰ ਡਰਾਈਵਰ ਨੂੰ ਕਹਿੰਦਾ ਵੀ ਇਹਨੂੰ ਗੱਡੀ 'ਚ ਬਿਠਾ। ਉਹ ਵਿਚਾਰਾ ਨੌਜਵਾਨ ਹੁੰਦਾ ਹੈ ਨਾ, ਲਿਬੜਿਆ ਤਿਬੜਿਆ ਹੁੰਦਾ, ਪਾਟੇ ਪੁਰਾਣੇ ਕੱਪੜੇ ਹੁੰਦੇ ਆ, ਅਤੇ ਉਹ ਗੱਡੀ 'ਚ ਬੈਠਣ ਤੋਂ ਝਿਜਕਦਾ। ਤਾਂ ਅਮੀਰ ਆਦਮੀ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਕਰ, ਵੀ ਤੂੰ ਗੱਡੀ 'ਚ ਬੈਠ। ਚਲੋ ਉਹਨੂੰ ਕਿਵੇਂ ਨਾ ਕਿਵੇਂ ਖੜ੍ਹਾ ਕਰਕੇ ਗੱਡੀ 'ਚ ਬਿਠਾਉਂਦੇ ਆ ਅਤੇ ਹੋਸਪਿਟਲ ਦੇ ਵਿੱਚ ਲੈ ਜਾਂਦੇ ਆ। ਹੋਸਪਿਟਲ ਦੇ ਵਿੱਚ ਜਦੋਂ ਜਾ ਕੇ ਉਹਨੂੰ ਉੱਥੇ ਲਿਜਾਇਆ ਜਾਂਦਾ, ਫਸਟ ਏਡ ਦਿੰਦੇ ਆ ਡਾਕਟਰ, ਪਹਿਲਾਂ ਦੇਖਦੇ ਆ, ਉਹਦੇ ਕੀੜੇ ਬਹੁਤ ਪਏ ਹੋਏ ਸੀ, ਉਹ ਜ਼ਖਮ ਸਾਫ਼ ਕਰਦੇ ਆ ਚੰਗੀ ਤਰ੍ਹਾਂ, ਉਹਦੇ ਵਿੱਚ ਦਵਾਈ ਦਵੂਈ ਪਾਉਂਦੇ ਆ, ਉਹ ਕੀੜੇ ਆ ਜਿਹੜੇ ਇਸ ਤਰ੍ਹਾਂ ਬਾਹਰ ਨਿਕਲਦੇ ਆ ਵੀ ਦੇਖ ਕੇ ਕਿ ਕਿਸੇ ਦੀ ਵੀ ਰੂਹ ਕੰਬ ਜੇ, ਇੰਨਾ ਮਤਲਬ ਉਹਦਾ ਜ਼ਖਮ ਦਾ ਬੁਰਾ ਹਾਲ ਸੀ। ਫਿਰ ਉਹਨੂੰ ਚੰਗੀ ਤਰ੍ਹਾਂ ਜ਼ਖਮ ਨੂੰ ਸਾਫ਼ ਕਰਕੇ ਉਹਦੇ ਦਵਾਈ ਲਾਈ ਜਾਂਦੀ ਆ ਅਤੇ ਉਹਨੂੰ ਰਾਹਤ ਮਹਿਸੂਸ ਹੁੰਦੀ ਆ ਅਤੇ ਉਹ ਨਾ ਦੁਆਵਾਂ ਦਿੰਦਾ ਅਮੀਰ ਆਦਮੀ ਨੂੰ। ਚਲੋ ਉਹ ਡਾਕਟਰ ਨੂੰ ਕਹਿੰਦੇ ਆ ਵੀ ਤੁਸੀਂ ਇਹਨੂੰ ਐਡਮਿਟ ਰੱਖੋ ਅਤੇ ਵੀ ਜਿੰਨਾ ਵੀ ਇਲਾਜ 'ਤੇ ਪੈਸਾ ਹੋਊਗਾ ਮੈਂ ਲਾਊਂਗਾ। ਚਲੋ ਡਾਕਟਰ ਉਹਨੂੰ ਐਡਮਿਟ ਕਰ ਲੈਂਦੇ ਆ ਅਤੇ ਉਹ ਅਮੀਰ ਆਦਮੀ ਆ ਜਿਹੜਾ ਉਹ ਆਪਣੇ ਡਰਾਈਵਰ ਨੂੰ ਭੇਜਦਾ ਰਹਿੰਦਾ ਉਹਦੇ ਕੋਲੇ ਸੁਬਾਹ ਸ਼ਾਮ ਰੋਟੀ ਲੈ ਕੇ। ਅਤੇ ਚਾਰ ਪੰਜ ਦਿਨਾਂ ਬਾਅਦ ਉਹ ਅਮੀਰ ਆਦਮੀ ਫਿਰ ਆਉਂਦਾ, ਵੇਖਦਾ ਵੀ ਉਹਦੇ ਪੈਰ ਦਾ ਜਿਹੜਾ ਕਾਫੀ ਜ਼ਖਮ ਸੁੱਕ ਚੁੱਕਿਆ ਸੀ ਅਤੇ ਉਹਦੀ ਹਾਲਤ ਵੀ ਥੋੜ੍ਹੀ ਠੀਕ ਹੋ ਗਈ ਸੀ, ਕਿਉਂਕਿ ਉਹਨੂੰ ਰੱਜਵਾਂ ਖਾਣਾ ਮਿਲਣ ਲੱਗ ਗਿਆ ਸੀ। ਅਤੇ ਜਿਹੜਾ ਉਹਦਾ ਡਰਾਈਵਰ ਆਉਂਦਾ ਸੀ ਉਹਦੇ ਹੱਥ ਉਹਨੇ ਕੱਪੜੇ ਵੀ ਭੇਜੇ ਸੀ, ਉਹਦੀ ਹਾਲਤ ਕਾਫੀ ਠੀਕ ਹੋ ਗਈ ਸੀ। ਇੱਕ ਮਹੀਨਾ ਇਲਾਜ ਚੱਲਣ ਦੇ ਬਾਅਦ ਉਹ ਨੌਜਵਾਨ ਦਾ ਪੈਰ ਜਮਾਂ ਠੀਕ ਹੋ ਜਾਂਦਾ ਅਤੇ ਉਹਨੂੰ ਜਦੋਂ ਛੁੱਟੀ ਮਿਲਣੀ ਹੁੰਦੀ ਆ, ਡਰਾਈਵਰ ਆਪਣੇ ਮਾਲਕ ਨੂੰ ਕਹਿੰਦਾ ਵੀ ਹੈ ਨਾ ਅੱਜ ਉਹਨੂੰ ਛੁੱਟੀ ਮਿਲਣੀ ਆ, ਵੀ ਬਿੱਲ ਵਾਹਵਾ ਹੋ ਗਿਆ ਉਹ ਹਸਪਤਾਲ ਦਾ, ਵੀ ਅੱਜ ਤੁਹਾਨੂੰ ਬੁਲਾਇਆ ਡਾਕਟਰ ਨੇ। ਚਲੋ ਜਾਂਦਾ ਅਤੇ ਡਾਕਟਰ ਨੇ ਉਹਦਾ ਪੰਜਾਹ ਹਜ਼ਾਰ ਦਾ ਬਿੱਲ ਬਣਾਇਆ ਸੀ। ਉਹ ਆਦਮੀ ਉਹਦਾ ਬਿੱਲ ਦਿੰਦਾ ਅਤੇ ਉਸ ਤੋਂ ਬਾਅਦ ਉਸ ਨੌਜਵਾਨ ਨੂੰ ਲੈ ਜਾਂਦਾ ਆਪਣੇ ਨਾਲ ਅਤੇ ਲਿਜਾ ਕੇ ਉਹਨੂੰ ਇੱਕ ਦੁਕਾਨ, ਮਤਲਬ ਕਰਿਆਨਾ ਸਟੋਰ 'ਤੇ ਚਲੇ ਜਾਂਦੇ ਆ ਉਹ, ਅਤੇ ਉੱਥੋਂ ਉਹ ਉਹਨੂੰ ਕਾਫੀ ਕੁਛ ਦਵਾਉਂਦਾ। ਅਤੇ ਉਹ ਨੌਜਵਾਨ ਆ ਜਿਹੜਾ ਸੋਚਦਾ ਵੀ ਇਹ ਮੈਨੂੰ ਇੱਥੇ ਕਿਉਂ ਲੈ ਕੇ ਆਇਆ ਅਤੇ ਇੰਨਾ ਸਮਾਨ ਕਿਉਂ ਖਰੀਦੀ ਜਾਂਦਾ। ਅਤੇ ਚੱਲ ਉੱਥੇ ਨਾ ਉਹਦੇ ਪਿੰਡ, ਉਹਨੂੰ ਪਿੰਡ ਪੁੱਛਦਾ ਕਿਹੜਾ ਤੇਰਾ, ਨਾਲ ਹੀ ਸ਼ਹਿਰ ਦੇ ਪਿੰਡ ਹੁੰਦਾ ਛੋਟਾ ਜਿਹਾ, ਉਸ ਪਿੰਡ ਦੇ ਵਿੱਚ ਲੈ ਜਾਂਦਾ ਅਤੇ ਉਹਨੂੰ ਪੁੱਛਦਾ ਵੀ ਤੇਰੇ ਕੋਲੇ ਘਰ-ਬਾਰ ਹੈ? ਉਹ ਕਹਿੰਦਾ ਵੀ ਛੋਟਾ ਜਿਹਾ ਘਰ ਹੈਗਾ ਮੇਰਾ। ਚਲੋ ਘਰ ਦੇ ਵਿੱਚ ਜਾਂਦਾ, ਜਦੋਂ ਵੇਖਦਾ ਘਰ ਦੀ ਹਾਲਤ ਆ ਜਿਹੜੀ ਉਹ ਬਹੁਤੀ ਵਧੀਆ ਨਹੀਂ ਹੁੰਦੀ, ਛੋਟਾ ਜਿਹਾ ਇੱਕ ਕਮਰਾ ਪਾਇਆ ਹੁੰਦਾ।
ਇੱਕ ਗਲੀ 'ਤੇ ਹੁੰਦਾ, ਇੱਕ ਅੱਗੇ ਹੁੰਦਾ, ਦੋ ਕਮਰੇ ਜਿਹੇ ਹੁੰਦੇ ਆ। ਅਤੇ ਚੱਲ ਉਹ ਨਾ ਸਮਾਨ ਆ ਜਿਹੜਾ ਗੱਡੀ 'ਚੋਂ ਲਾਹੁੰਦਾ ਅਤੇ ਉਹਨੂੰ ਕਹਿੰਦਾ ਗਾ ਵੀ ਤੂੰ ਐਂ ਕਰ, ਇਹ ਸਮਾਨ ਆ ਜਿਹੜਾ ਇਹ ਮੈਂ ਤੈਨੂੰ ਦੁਕਾਨ ਕਰਨ ਨੂੰ ਲੈ ਕੇ ਦਿੱਤਾ, ਵੀ ਤੂੰ ਮਿਹਨਤ ਕਰ, ਤੂੰ ਆਪਣੀ ਦੁਕਾਨ ਕਰ। ਉਹ ਨੌਜਵਾਨ ਉਹਦਾ ਧੰਨਵਾਦ ਕਰਦਾ, ਉਹ ਅਮੀਰ ਆਦਮੀ ਸਾਰਾ ਸਮਾਨ ਰੱਖ ਕੇ ਚਲਿਆ ਜਾਂਦਾ ਅਤੇ ਉਹ ਨੌਜਵਾਨ ਮੁੰਡਾ ਜਿਹੜਾ ਦੁਕਾਨ ਕਰ ਲੈਂਦਾ। ਦੁਕਾਨ ਦੇ ਵਿੱਚ ਉਹਨੂੰ ਹੁਣ ਉਹਨੇ ਕਿਹੜਾ ਪੈਸਾ ਲਾਇਆ ਸੀ, ਚਲੋ ਉਹਨੂੰ ਆਮਦਨ ਆਉਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਉਹ ਹੋਰ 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 ਸਮਾਨ ਵਧਾਉਂਦਾ ਰਹਿੰਦਾ ਅਤੇ ਉਹਦੀ ਨਾ ਜਿਹੜੀ ਦੁਕਾਨ ਆ ਉਹ ਕਾਫੀ ਵੱਡੀ ਹੋ ਜਾਂਦੀ ਆ। ਪਿੰਡ ਦੇ ਵਿੱਚ ਐਡੀ ਵੱਡੀ ਕੋਈ ਦੁਕਾਨ ਨਹੀਂ ਹੁੰਦੀ, ਸਾਰੇ ਪਿੰਡ ਦੇ ਲੋਕ ਉਹ ਤੋਂ ਸੌਦਾ ਖਰੀਦਦੇ ਆ। ਅਤੇ ਉਹ ਇੰਨੀ ਕੁ ਮਿਹਨਤ ਕਰਦਾ ਵੀ ਇੱਕ ਦੁਕਾਨ ਦੇ ਨਾਲ ਉਹ ਇੱਕ ਦੁਕਾਨ ਹੋਰ ਖਰੀਦ ਲੈਂਦਾ। ਦੁਕਾਨਾਂ ਤੋਂ ਉਸ ਤੋਂ ਬਾਅਦ ਉਹ ਸ਼ਹਿਰ ਦੇ ਵਿੱਚ ਆਪਣੀ ਦੁਕਾਨ ਕਰ ਲੈਂਦਾ। ਸ਼ਹਿਰ ਦੇ ਵਿੱਚ ਦੁਕਾਨ ਕਰਨ ਤੋਂ ਬਾਅਦ ਉਹ ਇੱਕ ਵੱਡਾ ਕਰਿਆਨਾ ਸਟੋਰ ਬਣਾ ਲੈਂਦਾ। ਕੰਮ ਉਹਦਾ ਇੰਨਾ ਵਧੀਆ ਚੱਲਦਾ, ਉਹਨੇ ਇਮਾਨਦਾਰੀ ਨਾਲ ਮਿਹਨਤ ਨਾਲ ਕੰਮ ਕੀਤਾ। ਪਰ ਉਹ ਜਿਹੜਾ ਅਮੀਰ ਆਦਮੀ ਸੀ ਉਹ ਕਦੇ ਉਹਨੂੰ ਨੌਜਵਾਨ ਨੂੰ ਮੁੜ ਕੇ ਮਿਲਣ ਆਇਆ। ਮਿਲਣ ਆਇਆ ਅਤੇ ਉਹਨੇ ਫੋਨ ਵੀ ਲਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਆਪਣਾ ਨੰਬਰ ਦੇ ਕੇ ਗਿਆ ਸੀ। ਜਦੋਂ ਫੋਨ ਲਾਉਂਦਾ ਤਾਂ ਉਹਦਾ ਫੋਨ ਸਵਿਚਡ ਆਫ ਆਉਂਦਾ ਅਤੇ ਉਹ ਨੌਜਵਾਨ ਨੂੰ ਬੜਾ ਹੁੰਦਾ ਵੀ ਇਹ ਤਾਂ ਬੜੀ ਗੱਲ ਹੋਈ ਵੀ ਉਹਨੇ ਮੇਰਾ ਇੰਨਾ ਫਾਇਦਾ ਕੀਤਾ ਹੈ ਨਾ, ਮੈਨੂੰ ਇੱਥੋਂ ਤੱਕ ਪਹੁੰਚਾਇਆ ਅਤੇ ਵੀ ਮੇਰੇ ਤੋਂ ਉਹਦੇ ਨਾਲ ਗੱਲ ਵੀ ਨਹੀਂ ਹੁੰਦੀ। ਚਲੋ ਉਹ ਟਾਈਮ ਟਾਈਮ 'ਤੇ ਉਹਨੂੰ ਫੋਨ ਕਰਦਾ ਰਹਿੰਦਾ, ਪਰ ਉਹਦਾ ਨੰਬਰ ਨਹੀਂ ਲੱਗਦਾ। ਅਤੇ ਉਹ ਨੌਜਵਾਨ ਆ ਚਲੋ ਕਰਿਆਨਾ ਸਟੋਰ ਬਣਾਉਂਦਾ, ਸ਼ੋਅਰੂਮ ਵੱਡਾ ਮਤਲਬ ਕਰਿਆਨਾ ਸਟੋਰ ਬਣਾਉਂਦਾ ਅਤੇ ਉਸ ਤੋਂ ਬਾਅਦ ਉਹ ਆਪਣਾ ਜਿਹੜਾ ਬਿਜ਼ਨਸ ਆ ਉਹ ਇੰਨਾ ਵਧਾ ਲੈਂਦਾ ਵੀ ਉਹ ਇੱਕ ਹੋਟਲ ਖੋਲ੍ਹ ਲੈਂਦਾ, ਰੈਸਟੋਰੈਂਟ ਹੋਟਲ ਖੋਲ੍ਹ ਲੈਂਦਾ ਅਤੇ ਉਹਦੇ ਵਿੱਚ ਉਹ ਨੌਕਰੀ 'ਤੇ ਰੱਖ ਲੈਂਦਾ, ਦੋ ਮੁੰਡਿਆਂ ਨੂੰ ਰੱਖ ਲੈਂਦਾ, ਮੈਨੇਜਰ, ਵੇਟਰ ਵਗੈਰਾ ਰੱਖਦਾ ਅਤੇ ਉਹਦਾ ਕੰਮ ਵਧੀਆ ਚੱਲ ਪੈਂਦਾ। ਅਤੇ ਉਹ ਚਾਰ ਪੰਜ ਸਾਲਾਂ ਦੇ ਵਿੱਚ ਬਹੁਤ ਅਮੀਰ ਬਣ ਜਾਂਦਾ, ਦੋ ਤਿੰਨ ਹੋਟਲ ਆ ਉਹ ਖੋਲ੍ਹ ਲੈਂਦਾ। ਜਦੋਂ ਉਹ ਹੋਟਲ ਖੋਲ੍ਹਦਾ, ਉਹ 'ਤੇ ਜਿਹੜੇ ਉਹਨੇ ਮੈਨੇਜਰ ਰੱਖੇ ਸੀ ਉਹਨਾਂ ਨੂੰ ਉਹ ਇੱਕੋ ਹੀ ਗੱਲ ਕਹਿੰਦਾ ਵੀ ਦੇਖੋ, ਮੇਰੀ ਜਿਹੜੀ ਹਾਲਤ ਆ, ਮੈਂ ਗਰੀਬੀ ਦੇ ਵਿੱਚੋਂ ਉੱਠ ਕੇ ਆਇਆ, ਮੇਰੀ ਕਿਸੇ ਨੇ ਮਦਦ ਕੀਤੀ ਅਤੇ ਅੱਜ ਮੈਂ ਇਸ ਮੁਕਾਮ 'ਤੇ ਪਹੁੰਚਿਆ। ਮੇਰੇ ਹੋਟਲ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਅਮੀਰ ਆਉਣਗੇ, ਅਮੀਰ ਠੀਕ ਹੈ ਆਉਣਗੇ, ਆਪਦਾ ਬਿੱਲ ਵੀ ਪੇ ਕਰਨਗੇ, ਪਰ ਜੇ ਮੇਰੇ ਹੋਟਲ ਦੇ ਵਿੱਚ ਕੋਈ ਗਰੀਬ ਆਊਗਾ, ਕੋਈ ਮੰਗਤਾ ਆਊਗਾ, ਕਿਸੇ ਨੂੰ ਤੁਸੀਂ ਖਾਲੀ ਨਹੀਂ ਮੋੜਨਾ, ਖਾਣਾ ਜ਼ਰੂਰ ਖਵਾਉਣਾ। ਉਹ ਕਹਿੰਦੇ ਵੀ ਠੀਕ ਆ। ਅਤੇ ਇੱਕ ਮੈਨੇਜਰ ਕਹਿੰਦਾ ਵੀ ਸਾਹਿਬ ਜੀ ਐਂ ਤਾਂ ਕਹਿੰਦਾ ਜਦੋਂ ਪਤਾ ਲੱਗ ਗਿਆ, ਕਹਿੰਦਾ ਫਿਰ ਇੱਥੇ ਤਾਂ ਆ ਹੀ ਜਾਇਆ ਕਰਨਗੇ, ਵੀ ਹੁਣ ਇੰਨੇ ਵੱਡੇ ਹੋਟਲ ਫਿਰ ਤਾਂ ਕਹਿੰਦਾ ਲੋਕ ਫ੍ਰੀ 'ਚ ਹੀ ਖਾਣ ਆ ਜਾਇਆ ਕਰਨਗੇ। ਉਹ ਕਹਿੰਦਾ ਵੀ ਸਾਰੀ ਦੁਨੀਆ ਤਾਂ ਗਰੀਬ ਨਹੀਂ ਹੈਗੀ, ਅਮੀਰ ਵੀ ਆਉਣਗੇ, ਗਰੀਬ ਵੀ ਆਉਣਗੇ, ਪਰ ਗਰੀਬ ਜਿਹੜੇ ਆਉਣਗੇ ਜਿਹੜੇ ਬਿਲਕੁਲ ਬੇਸਹਾਰਾ ਹੋਣਗੇ, ਜਿਨ੍ਹਾਂ ਦਾ ਕੋਈ ਨਹੀਂ ਹੋਊਗਾ ਅਤੇ ਜਿਹੜਿਆਂ ਦੇ ਮਕਸਦ ਸਿਰਫ ਖਾਣਾ ਖਾਣਾ ਹੋਊਗਾ, ਵੀ ਤੁਸੀਂ ਉਹਨਾਂ ਨੂੰ ਖਾਣਾ ਖਵਾਉਣਾ, ਉਹਨਾਂ ਨੂੰ ਕਿਸੇ ਨੂੰ ਖਾਲੀ ਨਹੀਂ ਮੋੜਨਾ।
ਚਲੋ ਉਹ ਕਹਿੰਦੇ ਆ ਠੀਕ ਆ, ਅਤੇ ਉਹ ਨਾ ਤਿੰਨ ਚਾਰ ਹੋਟਲ ਉਸੇ ਸ਼ਹਿਰ ਦੇ ਵਿੱਚ ਹੁੰਦੇ ਆ। ਫਿਰ ਉਹਦਾ ਕੰਮ ਹੋਰ ਵਧੀਆ ਚੱਲਦਾ ਅਤੇ ਨਾਲ ਦੇ ਸ਼ਹਿਰਾਂ ਦੇ ਵਿੱਚ ਵੀ ਉਹ ਰੈਸਟੋਰੈਂਟ ਕਰ ਲੈਂਦਾ। ਅਤੇ ਇੱਕ ਦਿਨ ਉਹ ਫਿਰ ਉਸੇ ਅਮੀਰ ਬੰਦੇ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕਰਦਾ ਜਿਹੜਾ ਨੇ ਉਹਦੀ ਮਦਦ ਕੀਤੀ ਸੀ, ਪਰ ਉਹਦਾ ਨੰਬਰ ਨਹੀਂ ਲੱਗਦਾ। ਚਲੋ ਉਹਨੂੰ ਯਾਦ ਕਰਦਾ ਰਹਿੰਦਾ, ਪਰ ਉਹਦੇ ਕੋਲੇ ਹੱਲ ਹੈ ਨਹੀਂ ਸੀ ਕੋਈ, ਕਿਉਂਕਿ ਉਹਨੂੰ ਜਾਣਦੇ ਨਹੀਂ ਸੀ ਉਹ, ਨਾ ਹੀ ਉਹਨੇ ਕੋਈ ਐਡਰੈਸ ਇੱਕ ਦੂਜੇ ਦਾ ਲਿਆ ਸੀਗਾ, ਕਿਉਂਕਿ ਮੁਲਾਕਾਤ ਹੀ ਉਹਨਾਂ ਦੀ ਐਂ ਜਿਹੀ ਹੋਈ ਸੀ ਵੀ ਉਹਨਾਂ ਨੂੰ ਐਂ ਸੀ ਵੀ ਫੋਨ ਨੰਬਰ ਹੈਗਾ, ਚਲੋ ਵੀ ਫੋਨ ਨੰਬਰ 'ਤੇ ਗੱਲ ਹੋ ਜੂਗੀ। ਅਤੇ ਇੱਕ ਦਿਨ ਨਾ ਉਹ ਐਂ ਸੋਚਦਾ ਵੀ ਮੈਂ ਹੈ ਨਾ ਆਪਣੇ ਮੈਨੇਜਰਾਂ ਨੂੰ ਕਿਹਾ ਹੋਇਆ ਵੀ ਕਿਸੇ ਨੂੰ ਖਾਲੀ ਨਹੀਂ ਮੋੜਨਾ, ਭੁੱਖਾ ਨਾ ਕੋਈ ਜਾਵੇ, ਵੀ ਮੈਨੂੰ ਦੇਖਣਾ ਚਾਹੀਦਾ ਵੀ ਉਹ ਕਿਵੇਂ ਕੰਮ ਕਰਦੇ ਆ। ਅਤੇ ਉਹ ਨਾ ਇੱਕ ਦਿਨ ਭੇਸ ਬਦਲ ਕੇ ਜਾਂਦਾ, ਉਹ ਨਾਈ ਕੋਲ ਜਾਂਦਾ ਅਤੇ ਉਹਨੂੰ ਕਹਿੰਦਾ ਵੀ ਤੂੰ ਮੇਰੇ ਮੇਰਾ ਭੇਸ ਬਦਲ ਦੇ, ਮੈਨੂੰ ਭਿਖਾਰੀ ਬਣਾ ਦੇ। ਅਤੇ ਉਹ ਨਾਈ ਆ ਜਿਹੜਾ ਉਹਦੇ ਮੁੱਛਾਂ ਦਾੜ੍ਹੀ ਲਾ ਕੇ ਅਤੇ ਉਹਦਾ ਹੁਲੀਆ ਬਿਲਕੁਲ ਭਿਖਾਰੀ ਦੀ ਤਰ੍ਹਾਂ ਬਣਾ ਦਿੰਦਾ ਅਤੇ ਉਹ ਆਪਣੇ ਇੱਕ ਹੋਟਲ ਦੇ ਵਿੱਚ ਜਾਂਦਾ। ਜਦੋਂ ਉਹ ਹੋਟਲ ਦੇ ਵਿੱਚ ਜਾਂਦਾ ਅਤੇ ਮੈਨੇਜਰ ਨੂੰ ਕਹਿੰਦਾ ਵੀ ਸਾਹਿਬ ਜੀ, ਮੈਨੂੰ ਬਹੁਤ ਭੁੱਖ ਲੱਗੀ ਆ, ਮੈਂ ਖਾਣਾ ਖਾਣਾ। ਤਾਂ ਉਹ ਮੈਨੇਜਰ ਕਹਿੰਦਾ ਗਾ, ਤੈਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਪਤਾ ਸਾਡਾ ਹੋਟਲ ਆ ਜਿਹੜਾ ਥ੍ਰੀ ਸਟਾਰ ਹੋਟਲ ਆ, ਤੇਰੇ ਵਰਗਿਆਂ ਦੀ ਇੱਥੇ ਥਾਂ ਨਹੀਂ ਹੈਗੀ, ਕਿੰਨੇ ਗੰਦੇ ਮੈਲੇ ਕਚੈਲੇ ਕੱਪੜੇ ਪਾਏ ਆ ਤੂੰ, ਨਿਕਲ ਬਾਹਰ। ਉਹ ਕਹਿੰਦਾ, ਸਾਹਿਬ ਜੀ ਖਾਣਾ ਖਿਲਾ ਦਿਓ, ਭੁੱਖ ਲੱਗੀ ਆ, ਕਿਸੇ ਦਾ ਜੂਠਾ ਬਚਿਆ ਖਵਾ ਦਿਓ। ਉਹ ਕਹਿੰਦਾ, ਨਾ, ਤੂੰ ਤਾਂ ਸਾਡੇ ਹੋਟਲ ਦੇ ਵਿੱਚ ਜੂਠਾ ਬਚਿਆ ਹੋਇਆ ਖਾਣਾ ਖਾਣ ਦੇ ਲਾਇਕ ਵੀ ਨਹੀਂ ਹੈਗਾ, ਇੱਕ ਮਿੰਟ ਦੇ ਵਿੱਚ ਇੱਥੋਂ ਬਾਹਰ ਨਿਕਲ। ਚਲੋ ਮੈਂ ਜਿਹੜਾ ਮਾਲਕ ਹੁੰਦਾ ਹੋਟਲ ਦਾ, ਉਹ ਸੋਚਦਾ ਵੀ ਕਮਾਲ ਦਾ ਬੰਦਾ, ਵੀ ਮੈਂ ਇਹਨਾਂ ਨੂੰ ਕੀ ਕਿਹਾ ਸੀ ਅਤੇ ਇਹ ਕੀ ਕਰਦੇ ਫਿਰਦੇ ਆ। ਚਲੋ ਉਹ ਕੁਛ ਨਹੀਂ ਕਹਿੰਦਾ, ਉੱਥੋਂ ਬਾਹਰ ਆ ਜਾਂਦਾ। ਫਿਰ ਉਹ ਦੂਸਰੇ ਹੋਟਲ 'ਚ ਜਾਂਦਾ। ਦੂਸਰੇ ਹੋਟਲ ਦੇ ਵਿੱਚ ਜਿਹੜਾ ਸਿਕਿਉਰਿਟੀ ਗਾਰਡ ਖੜ੍ਹਾ ਹੁੰਦਾ, ਉਹ ਉਹਨੂੰ ਅੰਦਰ ਵੀ ਨਹੀਂ ਵੜਨ ਦਿੰਦਾ। ਉਹ ਕਹਿੰਦਾ ਵੀ ਮੈਂ ਮੈਨੇਜਰ ਨੂੰ ਮਿਲਣਾ। ਉਹ ਕਹਿੰਦਾ, ਤੇਰੀ ਮੈਨੇਜਰ ਨੂੰ ਮਿਲਣ ਦੀ ਔਕਾਤ ਹੈਗੀ ਆ? ਕੱਪੜੇ ਦੇਖੇ ਆਪਣੇ, ਕਿੰਨਾ ਤੇਰਾ ਬੁਰਾ ਹਾਲ ਆ, ਜਿਵੇਂ ਤੂੰ ਕਦੇ ਨਹਾਤਾ ਨਹੀਂ ਹੁੰਦਾ, ਚੱਲ ਵਾਪਸ ਚੱਲ, ਨਹੀਂ ਵੜਨਾ ਅੰਦਰ। ਉਹਨੂੰ ਝਿੜਕ ਕੇ ਮੋੜ ਦਿੰਦਾ ਅਤੇ ਮਾਲਕ ਸੋਚਦਾ ਵੀ ਇਹ ਵੀ ਇਹ ਜਮੀ ਉਸ ਤੋਂ ਵੀ ਟੱਪ ਗਿਆ ਵੀ ਇਹ ਅੰਦਰ ਹੀ ਨਹੀਂ ਵੜਨ ਦਿੰਦਾ, ਵੀ ਉਹ ਤਾਂ ਚੱਲ ਅੰਦਰ ਤਾਂ ਵੜਨ ਦਿੰਦਾ ਸੀ। ਚਲ ਉੱਥੋਂ ਤੁਰਦਾ ਅਤੇ ਆਪਣੇ ਤੀਸਰੇ ਹੋਟਲ 'ਤੇ ਜਾਂਦਾ, ਉਸੇ ਸ਼ਹਿਰ ਦੇ ਵਿੱਚ ਹੁੰਦਾ ਜਿਹੜਾ। ਉੱਥੇ ਇੱਕ ਲੇਡੀ ਮੈਨੇਜਰ ਹੁੰਦੀ ਆ। ਉਹ ਲੇਡੀ ਬਹੁਤ ਗਰੀਬ ਹੁੰਦੀ ਆ। ਜਦੋਂ ਉਹ ਨੌਕਰੀ ਲੈਣ ਆਈ ਸੀ ਤਾਂ ਉਹ ਬਹੁਤ ਰੋਂਦੀ ਸੀ। ਇਹਨਾਂ ਕੋਲ ਕਹਿੰਦੀ ਸੀ ਕਿ ਮੈਨੂੰ ਮੇਰਾ ਪੜ੍ਹੀ ਲਿਖੀ ਆ ਮੈਂ, ਮੈਨੂੰ ਹੋਟਲ ਮੈਨੇਜਮੈਂਟ ਦਾ ਮੈਂ ਡਿਪਲੋਮਾ ਕੀਤਾ, ਪਰ ਮੈਨੂੰ ਮੇਰੇ ਕੋਲ ਨੌਕਰੀ ਨਹੀਂ ਹੈਗੀ, ਵੀ ਤੁਸੀਂ ਮੈਨੂੰ ਨੌਕਰੀ ਦੇ ਦਿਓ। ਅਤੇ ਉਸੇ ਨੌਕਰੀ ਦੇ ਬਾਬਤ ਅੱਜ ਉਹ ਆਪਣਾ ਵਧੀਆ ਜੀਵਨ ਨਿਰਵਾਹ ਕਰਦੀ ਆ, ਵਧੀਆ ਡਿਊਟੀ ਕਰਦੀ ਆ ਉਹ, ਅਤੇ ਉਹਦਾ ਲਾਈਫ ਸਟਾਈਲ ਆ ਜਿਹੜਾ ਬਦਲ ਜਾਂਦਾ। ਪਰ ਭਿਖਾਰੀ ਨੂੰ ਵੇਖ ਕੇ ਉਹਦੇ ਵੀ ਜਿਹੜੇ ਕਹਿ ਲਓ ਉਹਦੇ ਰੰਗ ਢੰਗ ਬਦਲੇ ਹੋਏ ਹੁੰਦੇ ਆ ਅਤੇ ਉਹ ਕਹਿੰਦੀ ਆ ਕਿ ਤੈਨੂੰ ਕਿਹਨੇ ਕਿਹਾ ਅੰਦਰ ਆਉਣ ਨੂੰ, ਕਿਹਨੂੰ ਪੁੱਛ ਕੇ ਆਇਆ ਤੂੰ? ਉਹ ਕਹਿੰਦਾ ਵੀ ਮੇਮ ਸਾਹਿਬ ਪਲੀਜ਼ ਮੈਨੂੰ ਖਾਣਾ ਖਿਲਾ ਦਿਓ, ਮੈਨੂੰ ਬਹੁਤ ਭੁੱਖ ਲੱਗੀ ਆ। ਕਹਿੰਦੀ, ਨਹੀਂ, ਤੂੰ ਸਾਡੇ ਹੋਟਲ ਦੇ ਖਾਣਾ ਖਾਣ ਦੇ ਕੀ, ਤੂੰ ਅੰਦਰ ਵੜਨ ਦੇ ਲਾਇਕ ਹੈ ਨਹੀਂ, ਚੱਲ। ਉਹ ਸਿਕਿਉਰਿਟੀ ਗਾਰਡ ਨੂੰ ਆਵਾਜ਼ ਮਾਰਦੀ ਹੈ ਕਿ ਇਹ ਅੰਦਰ ਕਿਵੇਂ ਆਇਆ? ਸਿਕਿਉਰਿਟੀ ਗਾਰਡ ਕਹਿੰਦਾ, ਮੈਡਮ ਮੈਂ ਤਾਂ ਬਾਥਰੂਮ ਗਿਆ ਸੀ, ਵੀ ਮੈਨੂੰ ਨਹੀਂ ਪਤਾ ਲੱਗਿਆ।
ਤਾਂ ਜਿਹੜਾ ਉਹ ਹੋਟਲ ਦਾ ਮਾਲਕ ਹੁੰਦਾ ਭਿਖਾਰੀ ਦੇ ਰੂਪ ਵਿੱਚ, ਉਹ ਕਹਿੰਦਾ, ਮੈਡਮ ਨਾ ਮੈਨੂੰ ਇਸ ਤਰ੍ਹਾਂ ਧੱਕੇ ਨਾ ਮਾਰੋ, ਮੈਨੂੰ ਖਾਣਾ ਖਵਾ ਦਿਓ, ਮੈਂ ਤੁਹਾਨੂੰ ਬਹੁਤ ਅਸੀਸਾਂ ਦੇਊਂਗਾ, ਮੇਰਾ ਮੈਨੂੰ ਬਹੁਤ ਭੁੱਖ ਲੱਗੀ ਹੈ ਪਿਛਲੇ ਦਿਨਾਂ ਦਾ, ਮੈਂ ਕਈ ਦਿਨਾਂ ਦਾ ਭੁੱਖਾ। ਐਂ ਕਿਉਂ ਕਰਦੇ ਹੋ ਤੁਸੀਂ ਮੈਨੂੰ? ਐਂ ਸੋਚੋ ਵੀ ਜੇ ਤੁਸੀਂ ਮੇਰੀ ਜਗ੍ਹਾ 'ਤੇ ਹੁੰਦੇ, ਰੱਬ ਨਾ ਕਰੇ ਕਦੇ ਤੁਹਾਡੇ 'ਤੇ ਗਰੀਬੀ ਹੋਵੇ, ਜਾਂ ਤੁਸੀਂ ਕਿਹੜਾ ਕਦੇ ਗਰੀਬੀ ਨਹੀਂ ਦੇਖੀ ਹੋਊ। ਤਾਂ ਉਹਨੂੰ ਗੁੱਸਾ ਆ ਜਾਂਦਾ, ਉਹ ਕਹਿੰਦੀ, ਤੈਨੂੰ ਮੈਂ ਕਿਹੜੇ ਪਾਸਿਓਂ ਗਰੀਬ ਲੱਗਦੀ ਹਾਂ, ਤੈਨੂੰ ਲੱਗਦਾ ਮੈਂ ਗਰੀਬ ਹਾਂ? ਉਹ ਕਹਿੰਦਾ ਵੀ ਨਹੀਂ ਮੇਮ ਸਾਹਿਬ, ਮੈਂ ਐਂ ਨਹੀਂ ਕਹਿੰਦੀ, ਕਹਿੰਦਾ ਵੀ ਤੁਸੀਂ ਗਰੀਬ ਹੋ, ਪਰ ਕਹਿੰਦਾ ਵੀ ਮੈਂ ਤੁਹਾਨੂੰ ਆਪਣੀ ਹਾਲਤ ਸਮਝਾ ਰਿਹਾ। ਉਹ ਕਹਿੰਦੀ, ਜ਼ਿਆਦਾ ਗੱਲਾਂ ਨਾ ਮਾਰ ਮੇਰੇ ਨਾਲ, ਹੈ ਨਹੀਂ ਸਮਾਂ ਮੇਰੇ ਕੋਲ, ਚੱਲ ਜਾ। ਚਲੋ ਉਹਨੂੰ ਬਾਹਰ ਕੱਢ ਦਿੰਦੀ ਆ ਅਤੇ ਹੋਟਲ ਦਾ ਮਾਲਕ ਉੱਥੇ ਆ ਕੇ ਨਾ ਸਾਈਡ 'ਤੇ ਬਹਿ ਜਾਂਦਾ, ਫੁੱਟਪਾਥ 'ਤੇ ਫੁੱਟਪਾਥ 'ਤੇ ਬਹਿ ਜਾਂਦਾ ਅਤੇ ਉਹ ਸੋਚਦਾ ਵੀ ਕਮਾਲ ਦੀ ਗੱਲ ਆ ਹੈ ਨਾ, ਵੀ ਜਿਨ੍ਹਾਂ ਨੂੰ ਮੈਂ ਨੌਕਰੀ ਦਿੱਤੀ, ਜਿਹੜੇ ਗਰੀਬ ਤੋਂ ਅੱਜ ਅਮੀਰ ਬਣ ਗਏ, ਮੈਨੇਜਰ ਬਣ ਗਏ, ਵੀ ਉਹਨਾਂ ਦੀ ਇੰਨੀ ਹਿੰਮਤ ਵੀ ਉਹ ਮੇਰੇ ਕਹਿਣ ਦੇ ਬਾਵਜੂਦ ਵੀ ਉਹ ਭਿਖਾਰੀਆਂ ਨੂੰ ਜਾਂ ਗਰੀਬ ਬੰਦਿਆਂ ਨੂੰ ਇਸ ਤਰ੍ਹਾਂ ਬੋਲਣ। ਅਤੇ ਉਹ ਸੋਚਦਾ ਵੀ ਇਹਦਾ ਮਤਲਬ ਮੇਰੇ ਜਿਹੜੇ ਹੋਟਲ ਆ ਉਹ ਉਹਦਾ ਉਹਨਾਂ ਦਾ ਗਲਤ ਪ੍ਰਭਾਵ ਪੈ ਰਿਹਾ, ਵੀ ਜਦੋਂ ਇਹ ਅੱਜ ਮੈਨੂੰ ਬੋਲਿਆ ਵੀ ਇਹਦਾ ਮਤਲਬ ਕੋਈ ਵੀ ਆਉਂਦਾ ਹੋਊ ਇਹ ਐਂ ਬੋਲਦੇ ਹੋਣਗੇ। ਅਤੇ ਉਹ ਸੋਚਦਾ ਵੀ ਮੈਂ ਆਪਦੇ ਉਸ ਹੋਟਲ 'ਤੇ ਜਾਵਾਂ ਜਿਹੜਾ ਸਾਰਿਆਂ ਤੋਂ ਪਹਿਲਾਂ ਖੋਲ੍ਹਿਆ ਸੀ। ਉਹ ਸੋਚਦਾ ਵੀ ਜਦੋਂ ਇਹ ਤਿੰਨੇ ਐਂ ਕਰਦੇ ਆ, ਉਹ ਕਿਵੇਂ ਨਾ ਕਰਦੇ ਹੋਣਗੇ। ਅਤੇ ਚੱਲ ਉਹ ਨਾ ਜਾਂਦਾ ਜਦੋਂ, ਕਹਿੰਦਾ ਵੀ ਜਾ ਕੇ ਤਾਂ ਆਊਂਗਾ। ਉਹ ਅਗਲੇ ਸ਼ਹਿਰ 'ਚ ਤੁਰਿਆ ਜਾਂਦਾ, ਆਪਦੀ ਹੈ ਨਾ ਗੱਡੀ ਹੁੰਦੀ ਆ ਉਹਦੇ ਕੋਲੇ, ਹੁਣ ਉਰੇ ਪਰੇ ਖੜ੍ਹਾਈ ਹੁੰਦੀ ਆ ਗੱਡੀ, 'ਤੇ ਜਾਂਦਾ ਅਤੇ ਉਹ ਗੱਡੀ ਨੂੰ ਸਾਈਡ 'ਤੇ ਖੜ੍ਹਾ ਕੇ ਆਪਣੇ ਉਸ ਰੈਸਟੋਰੈਂਟ ਦੇ ਵਿੱਚ ਜਾਂਦਾ ਅਤੇ ਉਹ ਦਰਵਾਜ਼ਾ ਖੋਲ੍ਹਦਾ ਤਾਂ ਸਿਕਿਉਰਿਟੀ ਗਾਰਡ ਉਹਨੂੰ ਅੰਦਰ ਨਹੀਂ ਜਾਣ ਦਿੰਦਾ। ਉਹ ਕਹਿੰਦਾ ਵੀ ਮੈਨੂੰ ਜਾਣ ਦੇ ਦਿਓ ਪਲੀਜ਼। ਸਿਕਿਉਰਿਟੀ ਗਾਰਡ ਕਹਿੰਦਾ ਵੀ ਤੁਸੀਂ ਐਂ ਕਰੋ, ਤੁਸੀਂ ਅੰਦਰ ਜ਼ਰੂਰ ਜਾ ਵੜਿਓ, ਮੈਂ ਤੁਹਾਨੂੰ ਅੰਦਰ ਜਾਣ ਤੋਂ ਨਹੀਂ ਰੋਕਦਾ, ਪਰ ਪਹਿਲਾਂ ਤੁਸੀਂ ਮੇਰੇ ਨਾਲ ਆਓ। ਉਹਦੀ ਬਾਂਹ ਫੜ ਕੇ ਲੈ ਜਾਂਦਾ ਅਤੇ ਉਹਨੂੰ ਇੱਕ ਨਾਲ ਉੱਥੇ ਨਾ ਇੱਕ ਦੁਕਾਨ ਹੁੰਦੀ ਆ ਕੱਪੜਿਆਂ ਦੀ, ਕੱਪੜਿਆਂ ਦੀ ਦੁਕਾਨ 'ਤੇ ਲੈ ਜਾਂਦਾ ਅਤੇ ਉਹਦੇ ਨਾਪ ਦੇ ਪਹਿਲਾਂ ਕੱਪੜੇ ਦਵਾਉਂਦਾ। ਕੱਪੜੇ ਦਵਾ ਕੇ ਉਹ ਰੈਸਟੋਰੈਂਟ ਦੇ ਵਿੱਚ ਜਾਂਦਾ ਅਤੇ ਉੱਥੇ ਨਾ ਇੱਕ ਜਿਹੜਾ ਮਤਲਬ ਮੈਨੇਜਰ ਦਾ ਰੂਮ ਬਣਿਆ ਹੁੰਦਾ, ਉੱਥੇ ਇੱਕ ਵਾਸ਼ਰੂਮ ਹੁੰਦਾ। ਵਾਸ਼ਰੂਮ ਦੇ ਵਿੱਚ ਲਿਜਾ ਕੇ ਉਹਨੂੰ ਕਹਿੰਦਾ, ਪਹਿਲਾਂ ਤੁਸੀਂ ਨਹਾਓ, ਨਹਾ ਕੇ ਕੱਪੜੇ ਬਦਲੋ। ਚਲੋ ਉਹ ਹੈਰਾਨ ਹੋ ਜਾਂਦਾ ਵੀ ਇਹ ਕੀ ਗੱਲ ਬਣੀ। ਚਲੋ ਉਹ ਨਹਾ ਕੇ ਕੱਪੜੇ ਬਦਲ ਲੈਂਦਾ, ਮੂੰਹ ਮਾਂਹ ਮਾੜਾ ਮੋਟਾ ਸਾਫ਼ ਕਰ ਲੈਂਦਾ, ਹੁਣ ਦਾੜ੍ਹੀ ਤਾਂ ਉਹਦੇ ਲੱਗੀ ਸੀ, ਮੁੱਛਾਂ ਵੀ ਲੱਗੀਆਂ ਸੀ। ਅਤੇ ਉਦੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਇੱਥੇ ਬੈਠੋ, ਉਹ ਸੋਫੇ 'ਤੇ ਬਿਠਾਉਂਦਾ, ਅਤੇ ਮੈਂ ਤੁਹਾਡੇ ਲਈ ਖਾਣਾ ਲੈ ਕੇ ਆਉਣਾ, ਦੱਸੋ ਤੁਸੀਂ ਕੀ ਖਾਣਾ? ਕਹਿੰਦਾ ਵੀ ਮੈਨੂੰ ਕੁਛ ਵੀ ਲਿਆ ਦਿਓ, ਬਸ ਮੈਂ ਖਾਣਾ ਖਾਣਾ, ਪੇਟ ਭਰਨਾ। ਚਲੋ ਉਹ ਉਹਨੂੰ ਬਿਠਾ ਕੇ ਜਦੋਂ ਜਾਂਦਾ ਤਾਂ ਉਸ ਤੋਂ ਬਾਅਦ ਇੱਕ ਅੱਧਖੜ ਜਿਹੀ ਉਮਰ ਦਾ ਬੰਦਾ ਆਉਂਦਾ, ਜਿਹਦੇ ਕੇਸ ਦਾੜ੍ਹੀ ਰੱਖੇ ਹੁੰਦੇ ਆ, ਵਧੀਆ ਅੰਮ੍ਰਿਤਧਾਰੀ ਬੰਦਾ ਹੁੰਦਾ ਉਹ। ਅਤੇ ਉਹ ਆ ਕੇ ਉਹਨਾਂ ਨੂੰ ਖਾਣਾ ਪਰੋਸਦਾ ਅਤੇ ਉਹਨੂੰ ਕਹਿੰਦਾ ਕਿ ਆਹ ਲਓ ਬਾਬਾ ਜੀ, ਤੁਸੀਂ ਖਾਣਾ ਖਾਓ, ਕਿਉਂਕਿ ਉਹ ਬਾਬਾ ਜੀ ਦੇ ਭੇਸ 'ਚ ਹੁੰਦਾ ਭਿਖਾਰੀ। ਹੋਟਲ ਦਾ ਮਾਲਕ ਉਹਨੂੰ ਖਾਣਾ ਖਵਾਉਂਦਾ ਅਤੇ ਉਹ ਖਾਣਾ ਖਾ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜਦੋਂ ਵੀ ਤੁਹਾਨੂੰ ਭੁੱਖ ਲੱਗੇ, ਜਦੋਂ ਵੀ ਤੁਹਾਨੂੰ ਐਂ ਲੱਗੇ ਵੀ ਤੁਹਾਨੂੰ ਖਾਣਾ ਨਹੀਂ ਮਿਲਦਾ, ਤਾਂ ਤੁਸੀਂ ਇੱਥੇ ਆਉਣਾ, ਤੁਸੀਂ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਾ। ਉਹ ਕਹਿੰਦਾ ਵੀ ਤੁਸੀਂ ਇਸ ਹੋਟਲ ਦੇ ਮਾਲਕ ਹੋ? ਕਹਿੰਦਾ ਨਹੀਂ, ਇਸ ਹੋਟਲ ਦਾ ਮੈਂ ਮਾਲਕ ਨਹੀਂ, ਇਸ ਹੋਟਲ ਦਾ ਮਾਲਕ ਆ ਜਿਹੜਾ ਉਹ ਬਹੁਤ ਮਹਾਨ ਬੰਦਾ। ਉਹ ਕਹਿੰਦਾ ਵੀ ਠੀਕ ਹੈ, ਤੁਸੀਂ ਮਾਲਕ ਨਹੀਂ, ਵੀ ਤੁਸੀਂ ਮੈਨੂੰ ਰੋਜ਼ ਖਾਣਾ ਖਾਣ ਲਈ ਦਾਵਤ ਦੇ ਰਹੇ ਹੋ, ਤੇ ਜੇ ਹੋਟਲ ਦੇ ਮਾਲਕ ਨੂੰ ਪਤਾ ਲੱਗ ਗਿਆ? ਉਹ ਕਹਿੰਦਾ ਵੀ ਵੈਸੇ ਤਾਂ ਸਾਡੇ ਹੋਟਲ ਦਾ ਮਾਲਕ ਆ ਜਿਹੜਾ ਉਹ ਕੋਈ ਇਤਰਾਜ਼ ਨਹੀਂ ਕਰੂਗਾ, ਪਰ ਜੇ ਉਹ ਇਤਰਾਜ਼ ਕਰੂਗਾ ਵੀ ਤਾਂ ਮੈਂ ਆਪਣੀ ਤਨਖਾਹ ਦੇ ਵਿੱਚੋਂ ਕਟਾ ਦੂੰ ਤੁਹਾਡੇ ਖਾਣੇ ਦਾ ਬਿੱਲ, ਕਿਉਂਕਿ ਮੈਂ ਤੁਹਾਡੇ ਵਰਗੇ ਜਿਹੜੇ ਇਨਸਾਨ ਆ ਉਹਨਾਂ 'ਚੋਂ ਰੱਬ ਦੇਖਦਾ। ਮੇਰੀ ਵੀ ਕਦੇ ਜ਼ਿੰਦਗੀ ਹੁੰਦੀ ਸੀ, ਮੈਂ ਵੀ ਅਮੀਰ ਸੀ, ਫਿਰ ਮੈਂ ਗਰੀਬ ਹੋਇਆ, ਫਿਰ ਗਰੀਬ ਤੋਂ ਬਾਅਦ ਮੈਂ ਇਸ ਹੋਟਲ ਦੇ ਵਿੱਚ ਮੈਨੂੰ ਨੌਕਰੀ ਮਿਲੀ। ਮੈਂ ਇਸ ਹੋਟਲ ਦੇ ਮਾਲਕ ਨੂੰ ਮਿਲਿਆ ਨਹੀਂ ਅਜੇ ਤੱਕ। ਜਦੋਂ ਮੈਨੂੰ ਅਪੁਆਇੰਟ ਕੀਤਾ ਤਾਂ ਮੇਰੀ ਥਾਂ 'ਤੇ ਹੋਰ ਮੈਨੇਜਰ ਸੀ। ਜਦੋਂ ਮੈਂ ਇੱਥੇ ਆਇਆ ਸੀ, ਇੱਕ ਦਿਨ ਖਾਣਾ ਖਾਣ ਆਇਆ ਸੀ, ਅਤੇ ਮੈਂ ਇਸ ਹੋਟਲ ਦਾ ਜਦੋਂ ਦੇਖਿਆ, ਮੈਨੂੰ ਕੰਮ ਦੀ ਲੋੜ ਸੀ ਅਤੇ ਮੈਂ ਮੈਨੇਜਰ ਨੂੰ ਕਿਹਾ ਮੈਨੂੰ ਕੰਮ ਚਾਹੀਦਾ। ਤਾਂ ਮੈਨੂੰ ਮੈਨੇਜਰ ਨੇ ਕਿਹਾ ਕਿ ਮੈਂ ਛੇ ਮਹੀਨਿਆਂ ਲਈ ਬਾਹਰ ਜਾਣਾ ਕਿਤੇ, ਵੀ ਮੇਰੀ ਜਗ੍ਹਾ 'ਤੇ ਤੂੰ ਕੰਮ ਕਰੇਂਗਾ? ਉਹਨੇ ਮੈਨੂੰ ਪੰਦਰਾਂ ਕੁ ਦਿਨ ਮੇਰੇ ਤੋਂ ਕੰਮ ਕਰਵਾਇਆ। ਜਦੋਂ ਮੇਰਾ ਕੰਮ ਤਸੱਲੀ ਬਖਸ਼ ਲੱਗਿਆ ਉਹਨੂੰ, ਅਤੇ ਉਹਨੇ ਮੈਨੂੰ ਇੱਥੇ ਨੌਕਰੀ 'ਤੇ ਰੱਖਤਾ। ਅਤੇ ਉਹ ਕਹਿੰਦਾ ਵੀ ਜੇ ਹੋਟਲ ਦੇ ਮਾਲਕ ਨੂੰ ਪਤਾ ਲੱਗਿਆ? ਉਹ ਕਹਿੰਦਾ ਵੀ ਨੌ ਜਿਹੜਾ ਇਸ ਹੋਟਲ ਦਾ ਮਾਲਕ ਆ ਉਹ ਆਪਣੇ ਕਿਸੇ ਬਿਜ਼ਨਸ ਟੂਰ ਲਈ ਬਾਹਰ ਗਿਆ ਹੋਇਆ। ਮੈਨੂੰ ਮੈਨੇਜਰ ਨੇ ਦੱਸਿਆ ਸੀ ਵੀ ਉਹਨੇ ਛੇ ਮਹੀਨੇ ਲਾ ਕੇ ਆਉਣੇ ਆ ਬਾਹਰ, ਕਿਉਂਕਿ ਉਸ ਹੋਟਲ ਦੇ ਮਾਲਕ ਨੇ, ਜਿਹੜਾ ਭਿਖਾਰੀ ਬਣ ਕੇ ਆਇਆ ਸੀ, ਉਹਨੇ ਆਪਣੇ ਮੈਨੇਜਰਾਂ ਨੂੰ ਜਾਣ ਬੁੱਝ ਕੇ ਕਿਹਾ ਸੀ ਕਿ ਮੈਂ ਆਊਟ ਆਫ ਕੰਟਰੀ ਜਾ ਰਿਹਾ, ਕਿਉਂਕਿ ਉਹ ਇਹੀ ਦੇਖਣਾ ਚਾਹੁੰਦਾ ਸੀ ਵੀ ਮੇਰੇ ਬਾਹਰ ਜਾਣ ਦੇ ਨਾਮ 'ਤੇ ਇਹ ਕੰਮ ਕਿੱਦਾਂ ਕਰਦੇ ਆ। ਕਹਿੰਦੇ ਵੀ ਜਦੋਂ ਉਹ ਆਊਗਾ ਮੈਂ ਉਹਨੂੰ ਰਿਕੁਐਸਟ ਕਰ ਲੂੰਗਾ। ਅਤੇ ਪਰ ਕਹਿੰਦਾ ਵੀ ਮੈਨੂੰ ਐਂ ਚੰਗੀ ਤਰ੍ਹਾਂ ਪਤਾ ਵੀ ਇਸ ਹੋਟਲ ਦਾ ਜਿਹੜਾ ਮਾਲਕ ਹੈਗਾ ਉਹ ਮੈਨੂੰ ਮੇਰੇ 'ਤੇ ਨਾਰਾਜ਼ ਨਹੀਂ ਹੋਊਗਾ। ਉਹ ਕਹਿੰਦਾ ਵੀ ਇੰਨੇ ਯਕੀਨ ਨਾਲ ਤੂੰ ਕਿਵੇਂ ਕਹਿ ਸਕਦਾ? ਕਹਿੰਦਾ ਬਸ ਜਦੋਂ ਮੈਂ ਉਹਨੂੰ ਮਿਲੂੰਗਾ ਮੈਂ ਦੱਸ ਦੂੰਗਾ। ਚਲੋ ਇਸ ਤਰ੍ਹਾਂ ਗੱਲਾਂ ਬਾਤਾਂ ਕਰਦੇ ਆ ਅਤੇ ਉਹ ਜਿਹੜਾ ਭਿਖਾਰੀ ਦੇ ਰੂਪ ਵਿੱਚ ਆਇਆ ਹੁੰਦਾ ਹੋਟਲ ਦਾ ਮਾਲਕ, ਉਹ ਆਪਣਾ ਭੇਸ ਉਤਾਰਦਾ, ਦਾੜ੍ਹੀ ਮੁੱਛਾਂ ਉਤਾਰਦਾ ਅਤੇ ਉਹਨੂੰ ਕਹਿੰਦਾ ਵੀ ਪਛਾਣਿਆ ਮੈਨੂੰ? ਤਾਂ ਜਿਹੜਾ ਉਹ ਮੈਨੇਜਰ ਹੁੰਦਾ ਉਹ ਇੱਕ ਟੱਕ ਉਸ ਆਦਮੀ ਵੱਲ ਵੇਖਦਾ ਰਹਿੰਦਾ ਅਤੇ ਉਹਨੂੰ ਕਹਿੰਦਾ ਕਿ ਤੁਸੀਂ ਮੈਨੂੰ ਪਛਾਣਿਆ? ਉਹ ਕਹਿੰਦਾ ਵੀ ਮੈਂ ਤਾਂ ਤੁਹਾਨੂੰ ਪਹਿਲੀ ਵਾਰ ਮਿਲ ਰਿਹਾ। ਤਾਂ ਫਿਰ ਉਹ ਮੈਨੇਜਰ ਕਹਿੰਦਾ ਤੁਸੀਂ ਮੈਨੂੰ ਪਹਿਲੀ ਵਾਰ ਨਹੀਂ ਮਿਲ ਰਹੇ, ਆਪਾਂ ਪਹਿਲਾਂ ਵੀ ਮਿਲੇ ਹਾਂ। ਉਹ ਕਹਿੰਦਾ ਵੀ ਤੁਸੀਂ ਕੌਣ? ਕਹਿੰਦਾ ਵੀ ਦੇਖ ਲਓ, ਯਾਦ ਕਰ ਲਓ, ਇੱਕ ਨੌਜਵਾਨ ਸੀ ਜਿਹਦਾ ਪੈਰ ਦੇ ਵਿੱਚ ਜ਼ਖਮ ਸੀ ਅਤੇ ਉਹਨੂੰ ਹਸਪਤਾਲ ਦੇ ਵਿੱਚ ਕਿਸੇ ਨੇ ਦਾਖਲ ਕਰਾਇਆ ਸੀ, ਉਸ ਤੋਂ ਬਾਅਦ ਦੁਕਾਨ ਕਰਾਈ ਸੀ ਅਤੇ ਉਸ ਤੋਂ ਬਾਅਦ ਮੇਲ ਨਹੀਂ ਹੋਇਆ।
ਤੇ ਫਿਰ ਉਹ ਹੋਟਲ ਦਾ ਮਾਲਕ ਆ ਜਿਹੜਾ ਸਮਝ ਜਾਂਦਾ ਵੀ ਇਹ ਉਹੀ ਅਮੀਰ ਆਦਮੀ ਆ ਜਿਹਨੇ ਮੇਰੀ ਦੁਕਾਨ ਕਰਾਈ ਸੀ, ਤੇ ਉਹਨੂੰ ਪੁੱਛਦਾ ਵੀ ਤੁਸੀਂ ਇਸ ਹਾਲਤ ਦੇ ਵਿੱਚ ਇੱਥੇ ਮੈਨੇਜਰ ਕਿਵੇਂ ਅੱਜ, ਤੁਸੀਂ ਤਾਂ ਬਹੁਤ ਅਮੀਰ ਸੀ। ਫਿਰ ਉਹ ਮੈਨੇਜਰ ਆਪਣੀ ਹੱਡਬੀਤੀ ਦੱਸਦਾ ਵੀ ਤੈਨੂੰ ਦੁਕਾਨ ਕਰਾਉਣ ਤੋਂ ਬਾਅਦ ਮੈਂ ਆਪਣੇ ਮੁੰਡੇ ਕੋਲ ਵਿਦੇਸ਼ ਗਿਆ ਸੀ ਤੇ ਵਿਦੇਸ਼ ਦੇ ਵਿੱਚ ਮੇਰੇ ਪੁੱਤ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ ਤੇ ਮੈਂ ਬਿਲਕੁਲ ਵਿਖਰ ਜਾਂਦਾ, ਟੁੱਟ ਜਾਂਦਾ, ਮੈਂ ਵੀ ਇਕੱਲਾ ਰਹਿ ਜਾਂਦਾ ਕਿਉਂਕਿ ਮੇਰਾ ਇਕਲੌਤਾ ਪੁੱਤਰ ਸੀ, ਮੇਰੀ ਪਤਨੀ ਦੀ ਪਹਿਲਾਂ ਮੌਤ ਹੋ ਗਈ ਸੀ, ਪੈਸਾ ਮੇਰੇ ਕੋਲੇ ਬਹੁਤ ਸੀ ਤੇ ਜਦੋਂ ਮੇਰੇ ਪੁੱਤ ਦਾ ਐਕਸੀਡੈਂਟ ਹੋਇਆ ਸੀ ਤੇ ਮੇਰਾ ਸਾਰਾ ਪੈਸਾ ਉਹਦੇ ਇਲਾਜ ਤੇ ਲੱਗ ਗਿਆ ਸੀ, ਫਿਰ ਵੀ ਮੇਰਾ ਪੁੱਤ ਨਹੀਂ ਬਚਿਆ ਸੀ। ਇਸੇ ਕਰਕੇ ਮੇਰਾ ਜਿਹੜਾ ਫੋਨ ਸੀ ਉਹ ਵੀ ਤੁਸੀਂ ਟਰਾਈ ਕੀਤਾ ਨਹੀਂ ਲੱਗਿਆ ਕਿਉਂਕਿ ਮੈਂ ਵਿਦੇਸ਼ 'ਚ ਸੀ। ਫਿਰ ਜਦੋਂ ਮੇਰੇ ਪੁੱਤ ਦੀ ਮੌਤ ਹੋ ਗਈ ਤੇ ਮੇਰੇ ਕੋਲੇ ਕੁਛ ਰਿਹਾ ਵੀ ਨਹੀਂ, ਫਿਰ ਮੈਂ ਵਾਪਸ ਆਇਆ ਤੇ ਇੱਥੇ ਆ ਕੇ ਮੈਨੂੰ ਜਦੋਂ ਮੈਂ ਇਸ ਰੈਸਟੋਰੈਂਟ ਦੇ ਵਿੱਚ ਆਇਆ ਸੀ, ਮੈਂ ਆਇਆ ਭਿਖਾਰੀ ਦੇ ਰੂਪ 'ਚ ਹੀ ਸੀ ਤੇ ਜਿਹੜਾ ਮੇਰੀ ਜਗ੍ਹਾ ਤੇ ਮੈਨੇਜਰ ਸੀ ਉਹਨੇ ਮੈਨੂੰ ਇਸੇ ਤਰ੍ਹਾਂ ਹੀ ਖਾਣਾ ਖਵਾਇਆ ਸੀ ਜਿਵੇਂ ਮੈਂ ਤੁਹਾਨੂੰ ਖਵਾਇਆ, ਤੇ ਉਹਨੇ ਮੈਨੂੰ ਦੱਸਿਆ ਸੀ ਵੀ ਸਾਡਾ ਜਿਹੜਾ ਮਾਲਕ ਆ ਉਹ ਬਹੁਤ ਨਰਮ ਦਿਲ ਇਨਸਾਨ ਆ ਤੇ ਮੈਂ ਇਹ ਕਿਹਾ ਸੀ ਵੀ ਮੈਂ ਤੁਹਾਡੇ ਮਾਲਕ ਨੂੰ ਮਿਲਣਾ ਚਾਹੁੰਦਾ। ਉਹਨਾਂ ਨੇ ਤੁਹਾਡੀ ਫੋਟੋ ਦਿਖਾਈ ਸੀ ਮੈਨੂੰ ਤੇ ਮੈਂ ਫੋਟੋ ਦੇਖ ਕੇ ਸਮਝ ਗਿਆ ਸੀ ਵੀ ਤੁਸੀਂ ਉਹੀ ਹੋ। ਇਸੇ ਕਰਕੇ ਕਹਿੰਦਾ ਮੈਨੇਜਰ ਨੇ ਮੈਨੂੰ ਆਪਣੀ ਜਗ੍ਹਾ ਤੇ ਨੌਕਰੀ ਤੇ ਰੱਖ ਲਿਆ ਸੀ ਕਿਉਂਕਿ ਉਹਨੂੰ ਵੀ ਤੁਹਾਡੇ ਸੁਭਾਅ ਦਾ ਪਤਾ ਸੀ ਵੀ ਤੁਸੀਂ ਇਤਰਾਜ਼ ਨਹੀਂ ਕਰੋਗੇ, ਪਰ ਮੈਂ ਮੈਨੇਜਰ ਨੂੰ ਨਹੀਂ ਦੱਸਿਆ ਸੀ ਇਹ ਗੱਲ ਵੀ ਆਪਾਂ ਇੱਕ ਦੂਜੇ ਨੂੰ ਕਿਵੇਂ ਜਾਣਦੇ ਹਾਂ। ਤੇ ਫਿਰ ਉਹ ਰੈਸਟੋਰੈਂਟ ਦਾ ਮਾਲਕ ਆ ਜਿਹੜਾ ਉਹਨੂੰ ਭੱਜ ਕੇ ਗਲ ਲਾਉਂਦਾ ਤੇ ਉਹਨੂੰ ਕਹਿੰਦਾ ਕਿ ਅੰਕਲ ਜੀ ਤੁਸੀਂ ਮੇਰੀ ਜ਼ਿੰਦਗੀ ਸੰਵਾਰੀ, ਠੀਕ ਹੈ ਮੈਂ ਤੁਹਾਡਾ ਪੁੱਤਰ ਤਾਂ ਵਾਪਸ ਨਹੀਂ ਲਿਆ ਸਕਦਾ, ਪਰ ਤੁਸੀਂ ਮੈਨੂੰ ਆਪਣਾ ਪੁੱਤਰ ਸਮਝੋ ਕਿਉਂਕਿ ਤੁਸੀਂ ਮੈਨੂੰ ਆਪਣੇ ਪੈਰਾਂ ਤੇ ਖੜ੍ਹਾ ਹੋਣ ਲਈ ਮਦਦ ਕੀਤੀ ਹੈ ਤੇ ਅੱਜ ਮੈਂ ਇੰਨੇ ਹੋਟਲਾਂ ਦਾ ਮਾਲਕ ਹਾਂ। ਫਿਰ ਉਸ ਤੋਂ ਬਾਅਦ ਉਹ ਮਿਲਦੇ ਆ, ਗੱਲਾਂ ਬਾਤਾਂ ਕਰਦੇ ਆ ਤੇ ਫਿਰ ਉਹ ਦੱਸਦਾ ਉਸ ਮੈਨੇਜਰ ਨੂੰ ਵੀ ਮੇਰੇ ਤਿੰਨ ਹੋਟਲ ਜਿਹੜੇ ਦੂਸਰੇ ਸ਼ਹਿਰ ਦੇ ਵਿੱਚ ਆ ਤੇ ਉਹਨਾਂ ਦੇ ਮੈਨੇਜਰ ਆ ਜਿਹੜੇ ਕੰਮ ਖਰਾਬ ਕਰ ਰਹੇ ਆ। ਅਗਲੇ ਦਿਨ ਉਹ ਉਹਨਾਂ ਮੈਨੇਜਰ ਨੂੰ ਬੁਲਾਉਂਦਾ ਇਸ ਮੇਨ ਹੋਟਲ ਦੇ ਵਿੱਚ, ਬੁਲਾ ਕੇ ਉਹਨਾਂ ਨੂੰ ਕਹਿੰਦਾ ਕਿ ਕੱਲ੍ਹ ਭਿਖਾਰੀ ਦੇ ਰੂਪ ਦੇ ਵਿੱਚ ਮੈਂ ਹੀ ਆਇਆ ਸੀ ਤੇ ਤੁਹਾਡਾ ਜਿਹੜਾ ਬਿਹੇਵ ਆ ਉਹ ਮੈਂ ਦੇਖ ਚੁੱਕਿਆ, ਤੁਸੀਂ ਬਹੁਤ ਗਲਤ ਕਰ ਰਹੇ ਹੋ, ਮੈਂ ਤੁਹਾਨੂੰ ਨੌਕਰੀ ਤੋਂ ਕੱਢ ਰਿਹਾ। ਉਹ ਮਿੰਨਤਾਂ ਕਰਦੇ ਆ, ਕਹਿੰਦੇ ਆ ਵੀ ਨਾ ਸਾਨੂੰ ਨੌਕਰੀ ਤੋਂ ਨਾ ਕੱਢੋ। ਉਹ ਕਹਿੰਦਾ ਵੀ ਨਹੀਂ, ਮੈਂ ਤੁਹਾਨੂੰ ਇੱਕ ਅਸੂਲ ਤੇ ਨੌਕਰੀ ਦਿੱਤੀ ਸੀ, ਮੈਂ ਇਹ ਗੱਲ ਕਹੀ ਸੀ ਵੀ ਕੋਈ ਭਿਖਾਰੀ ਕੋਈ ਗਰੀਬ ਭੁੱਖਾ ਨਹੀਂ ਮੁੜਨਾ ਚਾਹੀਦਾ ਤੇ ਤੁਸੀਂ ਤਾਂ ਉੱਤੋਂ ਬਦਤਮੀਜ਼ੀ ਕੀਤੀ, ਇਸ ਕਰਕੇ ਮੇਰਾ ਤੁਹਾਨੂੰ ਨੌਕਰੀ ਤੇ ਰੱਖਣ ਦਾ ਕੋਈ ਵੀ ਇਰਾਦਾ ਨਹੀਂ ਹੈਗਾ। ਪੈਸਾ ਤਾਂ ਮੇਰੇ ਕੋਲੇ ਬਹੁਤ ਆ, ਮੈਂ ਬਹੁਤ ਪੈਸਾ ਕਮਾ ਲਿਆ, ਹੁਣ ਮੈਂ ਤਾਂ ਜੇ ਮੇਰੀ ਕਿਸੇ ਨੇ ਮਦਦ ਕੀਤੀ ਸੀ ਫਿਰ ਮੈਂ ਇੱਥੋਂ ਤੱਕ ਪਹੁੰਚਿਆ ਤੇ ਮੈਂ ਚਾਹੁੰਦਾ ਕਿ ਮੈਂ ਕਿਸੇ ਨੂੰ ਭੁੱਖਾ ਨਾ ਮੋੜਾਂ ਕਿਉਂਕਿ ਮੈਨੂੰ ਪਤਾ ਵੀ ਮੈਂ ਵੀਹ ਪੱਚੀ ਦਿਨ ਕੁਛ ਖਾਧਾ ਨਹੀਂ ਸੀ, ਮੇਰੇ ਪੈਰ 'ਤੇ ਇੰਨਾ ਜ਼ਖਮ ਸੀ ਤੇ ਉਦੋਂ ਰੋਟੀ ਦੀ ਕੀ ਕੀਮਤ ਸੀ ਮੇਰੇ ਲਈ।
ਤੇ ਫਿਰ ਉਹ ਜਿਹੜੇ ਮੈਨੇਜਰ ਨੇ ਉਹ ਚੁੱਪਚਾਪ ਉੱਥੋਂ ਚਲੇ ਜਾਂਦੇ ਆ। ਫਿਰ ਉਹਨਾਂ ਨੂੰ ਉਹ ਹਟਾ ਕੇ ਉਹਨਾਂ ਦੀ ਜਗ੍ਹਾ 'ਤੇ ਹੋਰ ਲੋੜਵੰਦ ਬੰਦਿਆਂ ਨੂੰ ਮੈਨੇਜਰ ਰੱਖਦਾ ਅਤੇ ਫਿਰ ਉਹ ਉਸੇ ਮੈਨੇਜਰ ਆ ਜਿਹੜਾ ਉਹਦੇ ਨਾਲ ਰਹਿੰਦਾ, ਉਹਨੂੰ ਆਪਦੇ ਘਰ ਦੇ ਵਿੱਚ ਰੱਖਦਾ ਅਤੇ ਉਹਨੂੰ ਕਹਿੰਦਾ ਕਿ ਆਪਣਾ ਪਿਓ ਪੁੱਤ ਵਾਲਾ ਰਿਸ਼ਤਾ ਹੀ ਆ, ਠੀਕ ਹੈ, ਜੇ ਤੁਹਾਡਾ ਦਿਲ ਮੰਨਦਾ ਤੁਸੀਂ ਹੋਟਲ ਨੂੰ ਸਾਂਭ ਸਕਦੇ ਹੋ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਤੁਸੀਂ ਕੰਮ ਕਰੋ, ਵੀ ਤੁਸੀਂ ਮੇਰੇ ਪਿਓ ਵਾਂਗ ਰਹੋ। ਉਹ ਕਹਿੰਦਾ ਵੀ ਭਾਵੇਂ ਮੈਂ ਤੇਰੇ ਪਿਓ ਵਾਂਗ ਰਹੂੰ, ਪਰ ਕੰਮ ਤਾਂ ਮੈਂ ਕਰੂੰਗਾ, ਕਿਉਂਕਿ ਕੰਮ ਦੇ ਨਾਲ ਹੀ ਸਾਰਾ ਕੁਛ ਆ, ਮੇਰਾ ਸਰੀਰ ਚੱਲਦਾ ਵਧੀਆ, ਮੇਰਾ ਜੀਅ ਲੱਗਦਾ। ਅਤੇ ਫਿਰ ਉਹ ਆ ਜਿਹੜਾ ਮੁੰਡਾ, ਉਹ ਕਹਿੰਦਾ ਵੀ ਨਹੀਂ, ਚੱਲ ਫਿਰ ਤੁਸੀਂ ਐਂ ਮੈਨੇਜਰ ਨਹੀਂ ਰਹੋਗੇ ਇੱਥੇ, ਤੁਸੀਂ ਸਾਰੇ ਹੋਟਲਾਂ ਦਾ ਜਿਹੜਾ ਕਾਰਜਕਾਲ ਸੰਭਾਲੋਗੇ ਅਤੇ ਉਹਨਾਂ ਦੀ ਜਿਹੜੀ ਨਿਗਰਾਨੀ ਕਰੋਗੇ, ਪਰ ਮੈਨੇਜਰ ਬਣ ਕੇ ਤੁਸੀਂ ਨੌਕਰੀ ਨਹੀਂ ਕਰੋਗੇ। ਚਲੋ ਉਹਦੀ ਥਾਂ 'ਤੇ ਫਿਰ ਉਹੀ ਪੁਰਾਣਾ ਮੈਨੇਜਰ ਆ ਜਿਹੜਾ ਉਹਨੇ ਕੁਛ ਟਾਈਮ ਦੀ ਛੁੱਟੀ ਲਈ ਸੀ, ਫਿਰ ਉਹ ਆ ਜਾਂਦਾ। ਜਦੋਂ ਉਹਨੂੰ ਗੱਲ ਪਤਾ ਲੱਗਦੀ ਆ ਤਾਂ ਫਿਰ ਉਹ ਵੀ ਹੈਰਾਨ ਰਹਿ ਜਾਂਦਾ, ਕਿਉਂਕਿ ਉਹ ਵੀ ਇਸੇ ਤਰ੍ਹਾਂ ਕੰਮ ਕਰ ਰਿਹਾ ਸੀ ਜਿਸ ਤਰ੍ਹਾਂ ਇਸ ਹੋਟਲ ਦਾ ਮਾਲਕ ਚਾਹੁੰਦਾ ਹੁੰਦਾ। ਅਤੇ ਫਿਰ ਉਹ ਦੋਨੋਂ ਪਿਓ ਪੁੱਤ ਇਕੱਠੇ ਰਹਿੰਦੇ ਆ। ਅਤੇ ਫਿਰ ਉਹ ਜਿਹੜਾ ਅਮੀਰ ਆਦਮੀ ਮੈਨੇਜਰ ਬਣ ਗਿਆ ਹੁੰਦਾ ਬਾਅਦ ਦੇ ਵਿੱਚ, ਫਿਰ ਉਹ ਇਸ ਨੌਜਵਾਨ ਦਾ ਵਿਆਹ ਕਰਦਾ ਪੂਰੇ ਚਾਵਾਂ ਨਾਲ। ਉਹਦੇ ਘਰ ਇੱਕ ਨੂੰਹ ਆ ਜਾਂਦੀ ਆ ਅਤੇ ਉਹ ਤਿੰਨੋਂ ਇੱਕ ਪਰਿਵਾਰ ਵਾਂਗੂ ਰਹਿੰਦੇ ਹੈਗੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਵੱਖਰੀ ਜਿਹੀ ਕਹਾਣੀ ਆਪਾਂ ਤੁਹਾਡੇ ਲਈ ਲੈ ਕੇ ਆਏ ਸੀ। ਇਹਦੇ ਵਿੱਚ ਇਹੀ ਸਿੱਖਿਆ ਮਿਲਦੀ ਆ ਵੀ ਜੇ ਅਸੀਂ ਗਰੀਬੀ ਤੋਂ ਉੱਠ ਕੇ ਅਮੀਰੀ ਦੇ ਵਿੱਚ ਆ ਗਏ ਤਾਂ ਸਾਨੂੰ ਆਪਣਾ ਗਰੀਬੀ ਵਾਲਾ ਸਮਾਂ ਨਹੀਂ ਭੁੱਲਣਾ ਚਾਹੀਦਾ। ਸਾਨੂੰ ਹਮੇਸ਼ਾ ਬੇਸਹਾਰਾ ਅਤੇ ਲੋੜਵੰਦਾਂ ਦੀ ਮਦਦ ਆ ਜਿਹੜੀ ਉਹ ਕਰਨੀ ਚਾਹੀਦੀ ਆ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।